ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰੂ ਜੀ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ ਭਾਈ ਆਸਾ ਰਾਗ ਦੇ ਵਿੱਚ ਚੱਲ ਰਹੀ ਹੈ। ਤਿੰਨ ਸੌ ਪੰਜਾਹ ਅੰਗ ਸੰਪੂਰਨ ਹੋਏ ਹਨ। ਪਾਤਸ਼ਾਹ ਜੀ ਦੇ ਇਹ ਸ਼ਬਦ ਤਿੰਨ ਸੌ ਪੰਜਾਹ ਅੰਗ ਤੇ ਸੁਭਾਈਮਾਨ ਹਨ। ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਇਹ ਸ਼ਬਦ ਉਚਾਰਨ ਕਰਦੇ ਹੋਏ ਇਸ ਰਾਗ ਦੇ ਪਾਤਸ਼ਾਹ ਜੀ ਦੇ ਚੌਥੇ ਚਾਰ ਸ਼ਬਦ ਸੰਪੂਰਨ ਹਨ, ਪੰਜਵੇਂ ਸ਼ਬਦ ਆਰੰਭ ਹੁੰਦੇ ਹਨ। ਆਓ ਆਪਣੀ ਰਸਨਾ ਤੋਂ ਭਾਈ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਜੇਤਾ ਸ਼ਬਦ ਸੁਰਤ ਧੁਨ ਤੇਤੀ, ਜੇਤਾ ਰੂਪ ਕਾਇਆ ਤੇਰੀ, ਤੂੰ ਆਪੇ ਰਸਨਾ ਆਪੇ ਬਸਨਾ, ਅਵਰ ਨਾ ਦੂਜਾ ਕਹੋ ਮਾਈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਜਗਿਆਸੂ ਮੁਖ ਦੁਆਰਾ ਭਾਈ ਇਹ ਸ਼ਬਦ ਉਚਾਰਨ ਕਰਦੇ ਹਨ, ਬਚਨ ਕਰਦੇ ਹਨ, ਹੇ ਪਰਮੇਸ਼ਰ ਜੀਓ, ਪ੍ਰਭੂ ਜੀਓ, ਜੇਤਾ ਸ਼ਬਦ ਸੁਰਤ ਧੁਨ ਤੇਰੀ। ਪਾਤਸ਼ਾਹ ਜੀ ਕਹਿੰਦੇ, ਹੇ ਮਾਲਕ ਜੀਓ, ਪ੍ਰਭੂ ਜੀਓ, ਜਿੰਨਾ ਕੁਝ ਵੀ ਮੈਂ ਤੱਕ ਰਿਹਾ ਹਾਂ, ਦੇਖ ਰਿਹਾ ਹਾਂ, ਇਹ ਸਭ ਧਾਰ ਤੁਹਾਡਾ ਹੀ ਪੈਦਾ ਕੀਤਾ ਹੋਇਆ ਸਾਰਾ ਕੁਝ ਹੈ। ਕਹਿੰਦੇ ਸੁਰਤੀ ਜਿਹੜੀ ਹੈ ਸ਼ਬਦ ਆਵਾਜ਼ ਨੂੰ ਕਹਿੰਦੇ ਹਨ। ਕਹਿੰਦਾ ਜਿੰਨੇ ਕੰਨਾਂ ਦੇ ਨਾਲ ਸੁਣਦੇ ਆ ਆਵਾਜ਼, ਇਹ ਆਵਾਜ਼ ਜਿਹੜੀ ਹੈ, ਇਹ ਸੁਰਤੀ ਜਿਹੜੀ ਹੈ, ਧੁਨ ਹੈ ਜਿਹੜੀ ਤੇਤੀ ਹੈ, ਤੇਰੀ ਤੇਰੀ ਪੈਦਾ ਕੀਤੀ ਹੋਈ ਹੈ। ਜੇਤਾ ਰੂਪ, ਜਿੰਨੇ ਰੂਪ ਹਨ ਤੇਰੇ ਤੁਹਾਡੇ ਬਣਾਏ ਹੋਏ ਰੂਪ ਹਨ ਠਾਕਰ ਜੀਓ।
ਪਾਤਸ਼ਾਹ ਜੀ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਜੇਤਾ ਸ਼ਬਦ ਸੁਰਤ ਧੁਨ ਤੇ ਤੇਤੀ, ਕਹਿੰਦੇ ਜਿੰਨਾ ਜਿੰਨੀ ਆਵਾਜ਼ ਕੰਨਾਂ ਨਾਲ ਸੁਣਦੇ ਆ, ਅੱਖਾਂ ਨਾਲ ਦੇਖਦੇ ਆ, ਮਹਿਸੂਸ ਕਰਦੇ ਆ, ਪਾਤਸ਼ਾਹ ਜੀ ਕਹਿੰਦੇ ਧੁਨ ਤੇਤੀ, ਤੇਰੀ ਪੈਦਾ ਕੀਤੀ ਹੋਈ ਧੁਨ ਹੈ, ਆਵਾਜ਼ ਹੈ। ਪਾਤਸ਼ਾਹ ਜੀ ਕਹਿੰਦੇ ਇੱਥੋਂ ਤੱਕ ਜਿੰਨਾ ਸਰੀਰ ਦੇਖਦੇ ਹਾਂ, ਕਾਇਆ ਦੇਖਦੇ ਹਾਂ, ਜੇਤਾ ਰੂਪ ਕਾਇਆ ਤੇਰੀ। ਮਹਾਰਾਜ ਜੀ ਕਹਿੰਦੇ ਤੁਹਾਡਾ ਹੀ ਇਹ ਸਰੀਰ ਹੈ। ਕਹਿੰਦੇ ਸਾਨੂੰ ਤਾਂ ਵੈਸ ਹੰਕਾਰ ਹਉਮੈ ਵਿੱਚ ਹੀ ਜਾਪਦਾ ਸਾਰਾ ਕੁਝ ਸਾਡਾ ਹੈ। ਜਿੰਨਾ ਕੁਛ ਅਸੀਂ ਕੰਨਾਂ ਨਾਲ ਸੁਣਦੇ ਹਾਂ, ਮਹਿਸੂਸ ਕਰਦੇ ਹਾਂ, ਸਤਿਗੁਰੂ ਜੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਇਹ ਮਾਲਕ ਜੀਓ, ਪ੍ਰਭੂ ਜੀਓ, ਤੁਹਾਡਾ ਹੀ ਪੈਦਾ ਕੀਤੀ ਧੁਨ ਹੈ, ਤੁਹਾਡੀ ਪੈਦਾ ਕੀਤੀ ਹੋਈ ਆਵਾਜ਼ ਹੈ, ਤੁਹਾਡੀ ਪੈਦਾ ਕੀਤੀ ਹੋਈ ਧੁਨ। ਇਹ ਸਰੂਪ ਜਿੰਨਾ ਕਾਇਆ ਸੀ ਤੱਕਦੇ ਹਾਂ, ਤੁਹਾਡੀ ਬਖਸ਼ੀ ਹੈ, ਤੁਹਾਡੇ ਹੀ ਸਰੀਰ ਹਨ। ਤੂੰ ਆਪੇ ਰਸਨਾ ਆਪੇ ਬਸਨਾ, ਅਵਰ ਨਾ ਦੂਜਾ ਕਹੋ ਮਾਈ। ਮਾਂ ਨੂੰ ਮਹਾਰਾਜ ਜੀ ਮਾਂ ਨੂੰ ਦੇ ਸ਼ਬਦ ਨਾਲ ਸੰਬੋਧਨ ਕਰਦੇ ਹਨ, ਕਹਿੰਦੇ ਹੇ ਮਾਈ, ਏ ਮਾਤਾ, ਕਹਿੰਦੇ ਜਿੰਨਾ ਕੁਝ ਹੈ ਰਸ ਕਸ ਜਿੰਨਾ ਸਰੀਰ ਵਿੱਚ ਅਸੀਂ ਰਸ ਲੈ ਰਹੇ ਹਾਂ, ਵਾਸ਼ਨਾ ਲੈ ਰਹੇ ਹਾਂ, ਅਵਰ ਨਾ ਦੂਜਾ ਕਹੂ ਮਾਈ, ਕਹਿੰਦੇ ਕੋਈ ਦੂਜਾ ਨਹੀਂ ਹੈ। ਨਾਨਕ ਮਹਾਰਾਜ ਜੀ ਕਹਿੰਦੇ ਇਹਨੂੰ ਬਣਾ ਵਾਲਾ ਵੀ ਉਹ ਮਾਲਕ ਹੈ। ਇਹ ਰਸ ਤੇ ਵਾਸ਼ਨਾ ਸਤਿਗੁਰੂ ਜੀ ਕਹਿੰਦੇ ਤੂੰ ਹੀ ਹੈ, ਤੂੰ ਆਪੇ ਰਸਨਾ ਆਪੇ ਵਸਣਾ। ਕਹਿੰਦੇ ਰਸ ਪੈਦਾ ਕਰਨ ਵਾਲਾ ਵੀ ਤੂੰ ਹੈ ਸਰੀਰ ਵਿੱਚ, ਕਹਿੰਦੇ ਵਾਸ਼ਨਾਵਾਂ ਪੈਦਾ ਕਰਨ ਵਾਲਾ ਤੂੰ ਹੈ, ਕੋਈ ਦੂਜਾ ਅਵਰ ਨਾ ਦੂਜਾ ਕਹੋ ਮਾਈ। ਕਹਿੰਦੇ ਮਾਤਾ ਕੋਈ ਦੂਜਾ ਨਹੀਂ ਹੈ ਇਹਨੂੰ ਪੈਦਾ ਕਰਨ ਵਾਲਾ। ਸਾਹਿਬ ਮੇਰਾ ਏਕੋ ਹੈ। ਇਹ ਰਹਾਉ ਦੀ ਪੰਕਤੀ ਹੈ ਭਾਈ। ਪਾਤਸ਼ਾਹ ਜੀ ਕੇਂਦਰੀ ਭਾਵ ਦਰਸਾਉਂਦੇ ਹਨ, ਇਸ ਕਰਕੇ ਮਹਾਰਾਜ ਜੀ ਕਹਿੰਦੇ ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਮਹਾਰਾਜ ਜੀ ਕਹਿੰਦੇ ਭਾਈ ਇਸ ਕਰਕੇ ਉਹ ਸਾਹਿਬ ਹੈ ਮੇਰਾ ਇੱਕੋ ਹੀ ਹੈ। ਕਹਿੰਦੇ ਦੂਜਾ ਕੋਈ ਨਹੀਂ ਹੈ ਸ੍ਰਿਸ਼ਟੀ ਵਿੱਚ, ਇੱਕੋ ਹੀ ਸਾਹਿਬ ਮਾਲਕ ਹਰੀ ਹੈ, ਪਰਮੇਸ਼ਰ ਹੈ, ਉਹੀ ਸਭ ਕੁਛ ਕਰ ਰਿਹਾ। ਇੱਕੋ ਏਕੋ ਹੈ ਭਾਈ ਏਕੋ ਹੈ। ਹੇ ਭਾਈ ਜਨੋ ਮੇਰੇ ਭਰਾਵੋ, ਉਹ ਇੱਕੋ ਹੀ ਹੈ ਪ੍ਰਮਾਤਮਾ, ਏਕੋ ਹੈ ਭਾਈ ਏਕੋ ਹੈ, ਸਭਨਾ ਜੀਆਂ ਕਾ ਇੱਕ ਦਾਤਾ। ਦੇਖੋ ਇੱਥੇ ਆਪਣੇ ਆਪ ਉਦਾਹਰਨ ਪੈਦਾ ਹੋ ਜਾਂਦੀ ਹੈ।
ਅਸੀਂ ਪੜ੍ਹਦੇ ਹਾਂ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਹਾਂ ਨਾ, ਤੇ ਮਹਾਰਾਜ ਕਹਿ ਰਹੇ ਨੇ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਕਹਿੰਦੇ ਉਹ ਮੈਨੂੰ ਵਿਸਰ ਨਾ ਜਾਏ, ਭੁੱਲ ਨਾ ਜਾਏ, ਸਾਰੇ ਜੀਆਂ ਦਾ ਇੱਕੋ ਹੀ ਦਾਤਾ ਹੈ, ਇੱਕੋ ਇੱਕੋ ਹੈ ਭਾਈ, ਇੱਕੋ ਹੈ ਸਾਹਿਬ ਮੇਰਾ, ਇੱਕੋ ਹੈ। ਇੱਥੇ ਵੀ ਮਹਾਰਾਜ ਜੀ ਦ੍ਰਿੜ ਕਰਾਉਂਦੇ ਹਨ, ਕਹਿੰਦੇ ਭਾਈ ਉਹ ਸਾਹਿਬ ਮਾਲਕ ਹਰੀ ਪ੍ਰਭੂ ਇੱਕੋ ਹੀ ਹੈ, ਸਾਰੀ ਚੀਜ਼ ਨੂੰ ਚਲਾ ਰਿਹਾ, ਸਾਰੇ ਸਰੀਰ ਉਹਦੇ ਬਣਾਏ ਹਨ, ਇੰਨੇ ਰੂਪ ਉਹਦੇ ਹਨ, ਅਨੇਕਾਂ ਰੂਪ ਤੇਰੇ ਰੂਪ ਅਨੰਤਾ, ਰੰਗ ਅਨੇਕਾਂ ਰੂਪ ਅਨੰਤਾ। ਜਿੰਨੇ ਦੇਖ ਰਹੇ ਹਾਂ, ਤੱਕ ਰਹੇ ਹਾਂ, ਅੱਖਾਂ ਨਾਲ ਮਹਿਸੂਸ ਕਰ ਰਹੇ ਹਾਂ, ਇਹ ਸਾਰੀ ਰਚਨਾ ਉਹਦੀ ਹੈ ਮਾਲਕ। ਇਹ ਸਭ ਕੁਝ ਪੈਦਾ ਕੀਤਾ ਹੋਇਆ ਉਹਦਾ ਹੈ। ਇਹ ਸਰੀਰ ਕਿਉਂ ਉਹਦੇ ਹਨ? ਹਰ ਇੱਕ ਸਰੀਰ ਵਿੱਚ ਵਸਦਾ ਹੈ। ਸਾਡੀ ਨਿਗਾਹ, ਸਾਡੀ ਸੁਰਤੀ ਜਦੋਂ ਟਿਕੇਗੀ, ਫਿਰ ਸਾਰਿਆਂ ਚੋਂ ਰੱਬ ਨਜ਼ਰ ਆਏਗਾ, ਸਾਰਿਆਂ ਚੋਂ ਪਰਮੇਸ਼ਰ ਦੀ ਜੋਤ ਦਿਖੇਗੀ, ਫਿਰ ਸਾਨੂੰ ਰੱਬ ਲੱਭਣ ਦੀ ਲੋੜ ਨਹੀਂ ਪਵੇਗੀ। ਫਿਰ ਅਸੀਂ ਦੂਜਿਆਂ ਤੋਂ ਪੁੱਛਾਂ ਨਹੀਂ ਪੁੱਛਾਂਗੇ ਨਹੀਂ ਕਿ ਰੱਬ ਕਿੱਥੇ ਹੈ। ਹੁਣ ਕਹਿ ਦਿੰਦੇ ਕਿ ਰੱਬ ਯਾਰ ਦਿਖਦਾ ਤੇ ਹੈ ਨਹੀਂ, ਰੱਬ ਫੜਿਆ ਤੇ ਜਾਂਦਾ ਨਹੀਂ ਰੱਬ, ਫਿਰ ਇਹ ਚੀਜ਼ ਸਾਡੀ ਖਤਮ ਹੋ ਜਾਵੇਗੀ। ਫਿਰ ਸ੍ਰਿਸ਼ਟੀ ਦੇ ਜੀਵਾਂ ਦੇ ਵਿੱਚੋਂ ਹੀ ਰੱਬ ਨਜ਼ਰ ਆਏਗਾ, ਕਿਉਂਕਿ ਉਹ ਕਣ ਕਣ ਵਿੱਚ ਸੁਭਾਇਮਾਨ ਹੈ। ਉਹ ਕਣ ਕਣ ਮੈਂ ਹਰ ਜੂ ਵਸੈ, ਹਰ ਜਗ੍ਹਾ ਤੇ ਉਹਦਾ ਵਾਸ ਹੈ। ਸ੍ਰਿਸ਼ਟੀ ਵਿੱਚ ਬਨਸਪਤੀ ਹਵਾ ਤੋਂ ਲੈ ਕੇ ਉਹ ਵਸ ਰਿਹਾ ਹੈ, ਹਰ ਜੀਵ ਵਿੱਚ ਉਹਦਾ ਪਹਿਰਾ ਹੈ, ਹਰ ਚੀਜ਼ ਹਰ ਚੀਜ਼ ਵਿੱਚ ਉਹ ਵਸ ਰਿਹਾ, ਤਾਂ ਹੀ ਇਹ ਸ੍ਰਿਸ਼ਟੀ ਚੱਲ ਰਹੀ ਹੈ ਨਾ। ਇਹਦੀ ਉਹਦੀ ਵੱਥ ਹੈ, ਪਰਮਾਤਮਾ ਦੀ ਵੱਥ ਤੋਂ ਪੈਦਾ ਹੋਈ ਹੈ ਸ੍ਰਿਸ਼ਟੀ, ਤੇ ਉਹਨੇ ਆਪਣੇ ਵਿੱਚ ਇਹਨੂੰ ਸਮਾ ਲੈਣਾ। ਇੱਕ ਦਿਨ ਖਤਮ ਹੋਣੀ ਹੈ, ਉਹਦੇ ਵਿੱਚ ਹੀ ਇਹ ਸਮਾ ਜਾਣੀ ਹੈ। ਅਸੀਂ ਤਾਂ ਆਪੋ ਆਪਣੇ ਦ੍ਰਿਸ਼ਟਾਂਤ ਲਾਉਂਦੇ ਨਾ, ਆਪੋ ਆਪਣੀ ਸੋਝੀ ਮੁਤਾਬਕ ਕਹਿੰਦੇ ਅੱਜ ਖਤਮ ਹੋ ਜਾਏਗੀ, ਕੱਲ੍ਹ ਖਤਮ ਹੋ ਜਾਏਗੀ, ਪਰ ਜਦੋਂ ਖਤਮ ਹੋਣੀ ਹੈ ਕਿਸੇ ਨੂੰ ਪਤਾ ਨਹੀਂ ਲੱਗਣਾ। ਇੱਕ ਸਕਿੰਟ ਵਿੱਚ ਉਹ ਮਾਲਕ ਅੱਖ ਦੇ ਫਣਕਾਰ ਦੇ ਨਾਲ ਸ੍ਰਿਸ਼ਟੀ ਨੂੰ ਖਤਮ ਕਰ ਸਕਦੇ ਹਨ, ਕਿਉਂਕਿ ਉਹਦੇ ਹੱਥ ਵਿੱਚ ਸਾਰਾ ਕੁਝ ਹੈ। ਇਹ ਸ੍ਰਿਸ਼ਟੀ, ਇਹ ਬ੍ਰਹਮੰਡ ਉਹਦੇ ਪੈਦਾ ਕੀਤੇ ਨੇ। ਇਸ ਕਰਕੇ ਸਾਹਿਬ ਮੇਰਾ ਇੱਕੋ ਹੈ, ਇੱਕੋ ਹੈ ਭਾਈ, ਇੱਕੋ ਹੈ। ਕਹਿੰਦੇ ਭਾਈ ਜਨੋ, ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਉਹ ਮੇਰਾ ਭਾਈ ਮਾਲਕ ਇੱਕੋ ਹੈ ਪ੍ਰਮਾਤਮਾ। ਰਹਾਓ। ਵਿਸ਼ਰਾਮ ਦੇ ਕੇ ਅੱਗੇ ਬਚਨ ਕਰਦੇ ਹਨ ਜੀ, ਆਪੇ ਮਾਰੈ ਆਪੇ ਛੋਡੈ ਆਪੇ ਲੇਵੈ ਆਪੇ ਦੇ। ਦੇਖੋ ਜਵਾਬ ਦਿੰਦੇ ਹਨ ਮਹਾਰਾਜ, ਕਹਿੰਦੇ ਆਪ ਹੀ ਉਹ ਮਾਰਦਾ ਨਾ, ਸਾਨੂੰ ਮਾਰਨ ਲੱਗਿਆਂ ਵੀ ਉਹੀ ਹੁੰਦਾ, ਤੇ ਜਦੋਂ ਛਡਾਉਂਦਾ ਹੈ ਕਿਸੇ ਨੂੰ ਮਾਰਨ ਤੋਂ, ਫਿਰ ਉਹ ਵੀ ਫਿਰ ਵੀ ਉਹੀ ਹੁੰਦਾ। ਮਾਰਨ ਦੇ ਸਮੇਂ ਵੀ ਉਹ ਹੈ ਮਾਲਕ। ਜੇ ਸਾਡੇ ਸਵਾਸਾਂ ਦੀ ਲਿਸਟ ਦੇ ਵਿੱਚ ਸਵਾਸ ਬਾਕੀ ਨਹੀਂ ਹਨ, ਫਿਰ ਉਹ ਮਾਰਦਾ ਹੈ।
ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਅਸੀਂ ਜਪਜੀ ਸਾਹਿਬ ਪੜ੍ਹਦੇ ਹਾਂ ਤੇ ਮਹਾਰਾਜ ਜੀ ਨੇ ਡਿਊਟੀਆਂ ਲਾਈਆਂ ਹੋਈਆਂ ਹਨ, ਦੇਵਤੇ ਵੀ ਉਹਦੀਆਂ ਡਿਊਟੀਆਂ ਤੇ ਚੱਲਦੇ ਹਨ। ਤੇ ਮਹਾਰਾਜ ਜੀ ਕਹਿੰਦੇ ਸੰਸਾਰ ਦੀ ਕਾਰ ਵੀ ਉਹੀ ਕਰਦਾ, ਉਹ ਮਾਰਦਾ ਵੀ, ਰੱਖਦਾ ਵੀ ਹੈ। ਜੇ ਸਵਾਸ ਪਿਆਰਿਓ ਜ਼ਿੰਦਗੀ ਬਾਕੀ ਹੈ ਤਾਂ ਉਹ ਜੂਨ ਜੂਨ ਵਾਲੇ ਪਾਸੇ ਖੜੇਗਾ, ਸਾਨੂੰ ਕੋਈ ਮਾਰ ਨਹੀਂ ਸਕਦਾ। ਤੇ ਜੇ ਸਵਾਸ ਬਾਕੀ ਨਹੀਂ ਤੇ ਫਿਰ ਸਾਨੂੰ ਕੋਈ ਬਚਾ ਨਹੀਂ ਸਕਦਾ। ਉੱਥੇ ਜਿੰਨਾ ਕੋਈ ਤੇ ਯਤਨ ਕਰ ਲੇ ਸਾਧ ਸੰਗਤ ਜੀ, ਉੱਥੇ ਫਿਰ ਉਹ ਮਾਰੇਗਾ। ਆਪੇ ਮਾਰੈ ਆਪੇ ਛੋਡੈ, ਆਪ ਹੀ ਉਹ ਛਡਾਂਦਾ ਹੈ, ਤੱਤੀ ਵਾ ਨਹੀਂ ਲੱਗਣ ਦਿੰਦਾ, ਆਪੇ ਲੇਵੈ ਆਪੇ ਦੇ, ਆਪ ਹੀ ਖੋਹ ਲੈਂਦਾ। ਜਦੋਂ ਕਿਸੇ ਵੀ ਚੀਜ਼ ਦਾ, ਵਸਤੂ ਦਾ ਸਮਾਂ ਹੁੰਦਾ ਤੇ ਖੋਹੰਦਾ ਵੀ ਆਪ ਹੈ, ਖੁੱਸ ਜਾਂਦੀ ਹੈ, ਫਿਰ ਪਛਤਾਵਾ ਹੁੰਦਾ ਸਾਨੂੰ, ਕਿਉਂਕਿ ਅਸੀਂ ਸੰਸਾਰੀ ਜੀਵ ਹੈ, ਮੋਹ ਵਿੱਚ ਜਕੜੇ ਹਾਂ। ਤੇ ਜੇ ਉਹ ਦਿੰਦਾ ਫਿਰ ਅਸੀਂ ਥੋੜਾ ਪਛਤਾਉਂਦੇ ਹਾਂ, ਫਿਰ ਕਹਿ ਦਿੰਦੇ ਹਾਂ ਸਾਡੀ ਆਪਣੀ ਹੈ। ਫਿਰ ਨਹੀਂ ਅਸੀਂ ਕਹਿੰਦੇ ਕਿ ਉਹਦੀ ਦਿੱਤੀ ਚੀਜ਼ ਅਸੀਂ ਵਰਤ ਰਹੇ ਹਾਂ। ਜੇ ਦਿੰਦਾ ਅਸੀਂ ਲੈ ਲੈਂਦੇ ਹਾਂ ਫਟਾਫਟ, ਫਿਰ ਅਸੀਂ ਕਹਿੰਦੇ ਹਾਂ ਸਾਡੀ ਆਪਣੀ ਵਸਤੂ ਹੈ, ਸਾਡਾ ਆਪਣੀ ਮਿਹਨਤ ਹੈ। ਪਰ ਜਿੱਦਣ ਖੋਹੰਦਾ ਉਹ ਫਿਰ ਅਸੀਂ ਨਹੀਂ ਕਹਿੰਦੇ ਸਾਡੀ ਕਰਮਾਂ ਦੀ ਖੁੱਸ ਗਈ ਹੈ। ਫਿਰ ਅਸੀਂ ਕਹਿੰਦੇ ਹਾਂ ਕਿ ਮਾਲਕ ਨੇ ਖੋਹ ਲਈ, ਰੱਬ ਨੇ ਮਾੜਾ ਕੀਤਾ, ਉਹਨੂੰ ਨਹੀਂ ਸੀ ਖੋਹਣੀ ਚਾਹੀਦੀ। ਇਹ ਸਰੀਰ ਵੀ ਉਹਦੀ ਵਸਤੂ ਹੀ ਹੈ। ਉਹ ਜਦੋਂ ਖੋਹੰਦਾ ਹੈ ਸਰੀਰ ਸਾਡੇ ਤੋਂ, ਫਿਰ ਅਸੀਂ ਮਾੜਾ ਕਹਿੰਦੇ ਹਾਂ, ਬਹੁਤ ਮਾੜਾ ਹੋਇਆ। ਕਦੀ ਕਹਿੰਦੇ ਹਾਂ ਅੱਛਾ ਹੋਇਆ, ਬਹੁਤ ਮਾੜਾ ਆ, ਪਰ ਉਹਦਾ ਭਾਣਾ ਹੈ। ਸਰੀਰ ਉਹਦੇ ਭਾਣੇ ਵਿੱਚ ਹੀ, ਭਾਣਾ ਉਹ ਵੀ ਹੈ ਜਦੋਂ ਪੈਦਾ ਹੁੰਦਾ। ਜੇ ਉਦੋਂ ਕੋਈ ਭਾਣਾ ਕਹਦੇ ਤਾਂ ਅਸੀਂ ਲੜਨਾ ਸ਼ੁਰੂ ਕਰ ਦਿੰਦੇ ਹਾਂ, ਯਾਰ ਇਹ ਭਾਣਾ ਥੋੜਾ, ਪਰ ਉਹ ਭਾਣਾ ਹੀ ਹੁੰਦਾ ਜਦੋਂ ਅਸੀਂ ਪੈਦਾ ਹੁੰਦੇ ਹਾਂ। ਜਦੋਂ ਕੋਈ ਵਸਤੂ ਪਦਾਰਥ ਮਿਲਦਾ ਉਹਦਾ ਭਾਣਾ ਹੁੰਦਾ। ਤੇ ਜਦੋਂ ਮਰਦਾ ਮਨੁੱਖ, ਵਸਤੂਆਂ ਜਾਂਦੀਆਂ ਨੇ ਹੱਥੋਂ, ਉਹ ਵੀ ਉਹਦਾ ਭਾਣੇ ਵਿੱਚ ਹੀ ਜਾਂਦੀਆਂ ਨੇ। ਸਾਰਾ ਕੰਟਰੋਲ ਉਹਦੇ ਹੱਥ ਵਿੱਚ ਹੈ। ਆਪੇ ਮਾਰੇ ਆਪੇ ਛੋਡੇ, ਆਪੇ ਲੇਵੇ ਆਪੇ ਦੇ। ਪਾਤਸ਼ਾਹ ਜੀ ਕਹਿੰਦੇ ਸਭ ਕੁਛ ਉਹਦਾ ਹੈ। ਆਪੇ ਵੇਖੈ ਆਪੇ ਵਿਗਸੈ ਆਪੇ ਨਦਰ ਕਰੇ। ਆਪ ਹੀ ਉਹ ਵੇਖਦਾ, ਸ੍ਰਿਸ਼ਟੀ ਦੀ ਦੇਖ ਰੇਖ ਕਰ ਰਿਹਾ, ਆਪ ਹੀ ਉਹ ਖੁਸ਼ ਹੋ ਰਿਹਾ, ਖੁਸ਼ ਵੀ ਹੋ ਰਿਹਾ ਦੇਖ ਕੇ, ਪ੍ਰਸੰਨ ਵੀ ਹੋ ਰਿਹਾ। ਉਹ ਦੇਖੋ ਉਹਦੇ ਕਿੰਨੇ ਰੂਪ ਹਨ। ਆਪ ਹੀ ਵੇਖੈ ਆਪੇ ਵਿਗਸੇ ਤੋਂ ਭਾਵ ਉਹ ਦੇਖ ਕੇ ਪ੍ਰਸੰਨ ਹੁੰਦਾ ਹੈ ਮਾਲਕ ਪ੍ਰਭੂ। ਆਪ ਹੀ ਨਜ਼ਰ ਕਰੇ, ਆਪ ਹੀ ਉਹ ਕਿਰਪਾ ਜਦੋਂ ਕਰਦਾ ਫਿਰ ਨਜ਼ਰ ਕਰ ਦਿੰਦਾ। ਉਹ ਨਜ਼ਰ ਉਹਦੀ ਐਸੀ ਹੈ ਜਿਹਦੇ ਤੇ ਉਹਦੀ ਨਜ਼ਰ ਹੋ ਜਾਵੇ, ਉਹਨੂੰ ਫਿਰ ਦੁੱਖਾਂ ਸੁੱਖਾਂ ਤੋਂ ਨਿਰਲੇਪ ਹੋ ਜਾਂਦਾ ਮਨੁੱਖ। ਜੋ ਕਿਛ ਕਰਨਾ ਸੋ ਕਰ ਰਿਹਾ, ਵਰਨਾ ਕਰਨਾ ਜਾਈ। ਪਾਤਸ਼ਾਹ ਜੀ ਕਹਿੰਦੇ ਜੋ ਕੁਛ ਕਰਦਾ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਉਹੀ ਕਰਦਾ ਹੈ। ਜੋ ਕੁਛ ਕਰਨਾ ਸੋ ਕਰ ਰਿਹਾ। ਸਾਡਾ ਉਹਦੇ ਵਿੱਚ ਜ਼ੋਰ ਨਹੀਂ ਹੈ ਕਿ ਅਸੀਂ ਕਰਦੇ ਹਾਂ, ਅਸੀਂ ਹਟਾ ਲਾਂਗੇ ਸਭ ਕੁਛ। ਹਟਾ ਸਕੇ ਸਾਂ? ਲੋਕਡਾਊਨ ਹੋਇਆ, ਕਿੰਨੇ ਕਿੰਨਾ ਸਮਾਂ ਅਸੀਂ ਅੰਦਰਾਂ ਚ ਬੰਦ ਰਹੇ ਹਾਂ, ਹਟਾ ਨਹੀਂ ਸਕੇ, ਹਿੰਮਤ ਨਹੀਂ ਸੀ ਸਾਡੀ ਕਿ ਹਟਾ ਦਈਏ।
ਤੇ ਜਦੋਂ ਕੋਈ ਐਸੀ ਚੀਜ਼ ਕਰਦਾ ਫਿਰ ਅਸੀਂ ਉਹਨੂੰ ਡੱਕ ਨਹੀਂ ਸਕਦੇ, ਢਾਹ ਨਹੀਂ ਸਕਦੇ। ਪਿਆਰੇ ਉਹਦੇ ਚਰਨਾਂ ਵਿੱਚ ਬੇਨਤੀ ਕਰ ਸਕਦੇ ਹਾਂ ਮਾਲਕ ਦੇ, ਪ੍ਰਭੂ ਦੇ, ਤੇ ਜੇ ਤਰਸ ਕਰਕੇ ਪ੍ਰਸੰਨ ਹੋ ਜਾਵੇ, ਨਜ਼ਰ ਕਰ ਦਵੇ, ਫਿਰ ਕਿਸੇ ਦੀ ਤਾਕਤ ਨਹੀਂ ਕਿ ਸਾਨੂੰ ਕੋਈ ਮਾਰ ਸਕੇ, ਸਾਨੂੰ ਕੋਈ ਰੋਕ ਸਕੇ। ਉਹ ਤਾਕਤ ਵੀ ਆਪ ਹੀ ਬਖਸ਼ਦਾ। ਜੋ ਕੁਛ ਕਰਨਾ ਸੋ ਕਰ ਰਿਹਾ, ਜੋ ਉਹਨੇ ਕਰਨਾ ਉਹੀ ਉਹਨੇ ਕਰਨਾ, ਕਿਸੇ ਦੀ ਹਿੰਮਤ ਨਹੀਂ ਕਿ ਉਹਨੂੰ ਬੰਦ ਕਰ ਲੇ, ਉਹਨੂੰ ਢਾਹ ਲੇ। ਅਵਰ ਨਾ ਕਰਨਾ ਜਾਈ। ਮਹਾਰਾਜ ਜੀ ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ ਉੱਥੇ, ਅਸੀਂ ਵਿਚਾਰੇ ਕੀ ਕਰ ਸਕਦੇ ਹਾਂ। ਜੈਸਾ ਵਰਤੇ ਤੈਸੋ ਕਹੀਐ ਸਭ ਤੇਰੀ ਵਡਿਆਈ। ਮਹਾਰਾਜ ਜੀ ਕਹਿੰਦੇ ਜੈਸਾ ਵਰਤੇ ਤੈਸੋ ਕਹੀਐ, ਕਹਿੰਦੇ ਜਿਵੇਂ ਦਾ ਵਰਤਦਾ ਉਵੇਂ ਦਾ ਹੀ ਹੁੰਦਾ। ਮਹਾਰਾਜ ਜੀ ਕਹਿੰਦੇ ਉਹ ਮਾਲਕ ਦਾ ਹੁਕਮ ਹੈ, ਉਹ ਹੁਕਮ ਦੇ ਵਿੱਚ ਹੀ ਸਭ ਕੁਝ ਵਰਤਦਾ। ਸਭ ਤੇਰੀ ਵਡਿਆਈ। ਮਹਾਰਾਜ ਜੀ ਕਹਿੰਦੇ ਸਤ ਪਰਮੇਸ਼ਰ ਜੀ ਉਹ ਤੇਰੀਆਂ ਵਡਿਆਈਆਂ ਹਨ, ਤੂੰ ਹੀ ਤੁਹਾਡੀਆਂ ਵਡਿਆਈਆਂ ਹੀ ਹੋ ਰਹੀਆਂ ਹਨ। ਕਲ ਕਲਵਾਲੀ ਮਾਇਆ ਮਦ ਮੀਠਾ ਮਤ ਮਨ ਮਤਵਾਲਾ ਪੀਵਤ ਰਹੇ। ਮਹਾਰਾਜ ਜੀ ਕਹਿੰਦੇ ਕਲਵਾਲੀ ਭਾਵ ਕੀ ਜਿਹੜੀ ਸ਼ਰਾਬ ਵੰਡਣ ਵਾਲੀ ਇਸਤਰੀ ਹੁੰਦੀ ਹੈ। ਕਲ ਕਲਵਾਲੀ ਮਾਇਆ ਮਦ ਮੀਠਾ, ਕਹਿੰਦੇ ਜਿਵੇਂ ਇੱਕ ਸ਼ਰਾਬ ਵੰਡਣ ਵਾਲਾ ਉਹਦੀ ਡਿਊਟੀ ਲੱਗੀ ਹੈ, ਨਸ਼ਾ ਵੰਡਦਾ ਨਾ, ਉਹ ਸ਼ਰਾਬ ਦੇਈ ਜਾਂਦਾ ਸਾਰਿਆਂ ਨੂੰ, ਤੇ ਜਿਹੜਾ ਪੀਣ ਵਾਲਾ ਸ਼ਰਾਬੀ ਉਹ ਰੋਜ਼ ਜਾ ਕੇ ਉਸੇ ਜਗ੍ਹਾ ਤੇ ਬਹਿ ਜਾਂਦਾ ਤੇ ਉਹ ਸ਼ਰਾਬ ਵਰਤਾਣ ਵਾਲਾ ਉਹਦੇ ਅੱਗੇ ਸ਼ਰਾਬ ਰੱਖ ਦਿੰਦਾ, ਉਹ ਪੀ ਕੇ ਚਲਾ ਜਾਂਦਾ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਕਲ ਕਲਵਾਲੀ ਮਾਇਆ ਮਦ ਮਿੱਠਾ, ਕਹਿੰਦੇ ਸਾਨੂੰ ਜੀਵਾਂ ਨੂੰ ਮਾਇਆ ਮਿੱਠੀ ਲੱਗਦੀ ਹੈ। ਮਹਾਰਾਜ ਜੀ ਕਹਿੰਦੇ ਮਾਇਆ ਮਦ ਮਿੱਠਾ ਮਤ ਮਨ ਜਿਹੜਾ ਉਹ ਮਾਇਆ ਨੂੰ ਚੱਖਦਾ, ਮਤ ਵਾਲਾ ਕਹਿੰਦੇ ਜਿਵੇਂ ਉਹ ਮਤ ਵਾਲਾ ਸ਼ਰਾਬ ਨੂੰ ਚੱਖਦਾ, ਉਹਦੀ ਮੱਤ ਉੱਥੇ ਲੱਗੀ ਹੁੰਦੀ ਹੈ। ਕਹਿੰਦੇ ਸ੍ਰਿਸ਼ਟੀ ਦੇ ਜੀਵ ਮਾਇਆ ਦੇ ਰਸਾਂ ਨੂੰ ਚੱਖੀ ਜਾਂਦੇ ਹਨ, ਉਹੀ ਉਹਨਾਂ ਨੂੰ ਮਿੱਠੇ ਲੱਗਦੇ ਹਨ, ਮਾਇਆ ਦੇ ਝੂਠੇ ਰਸ ਹਨ। ਤੇ ਮਨ ਮਤ ਵਾਲਾ ਜਿਹੜਾ ਮਨ ਹੈ ਉਹਨੂੰ ਚੱਖਣਾ ਚਾਹੁੰਦਾ। ਸੰਸਾਰੀ ਮਨ ਜਿਹੜਾ ਉਹ ਮਹਾਰਾਜ ਜੀ ਕਹਿੰਦੇ ਮਤ ਵਾਲਾ ਪੀਵਤ ਰਹੈ। ਮਹਾਰਾਜ ਜੀ ਕਹਿੰਦੇ ਉਹ ਮਾਇਆ ਦੇ ਰਸਾਂ ਨੂੰ ਪੀਵੀ ਜਾਂਦਾ, ਚੱਖੀ ਜਾਂਦਾ। ਮਾਇਆ ਦੀ ਤਾਂ ਡਿਊਟੀ ਲੱਗੀ ਹੈ ਕਿ ਜੀਵਾਂ ਦੇ ਕੋਲ ਜਾਣਾ, ਕਈ ਰੂਪਾਂ ਵਿੱਚ ਮਾਇਆ ਵਰਤਦੀ ਹੈ, ਪਰ ਜਿਹੜਾ ਮਨ ਉਹਦੇ ਨਾਲ ਲੱਗਾ ਹੁੰਦਾ ਹੈ ਉਹ ਰੋਜ਼ ਸਦਾ ਨਿਤਾ ਪ੍ਰਤੀ ਉਹਨਾਂ ਨੂੰ ਰਸਾਂ ਨੂੰ ਮਨ ਜਿਹੜਾ ਚੱਖੀ ਜਾਂਦਾ, ਉਹ ਮਨ ਉਹ ਵਾਸਨਾਵਾਂ ਨੂੰ ਚੱਖੀ ਜਾਂਦਾ, ਤੇ ਜਿਹੜਾ ਵਰਤਾਣ ਵਾਲਾ ਮਾਇਆ ਉਹ ਵਰਤਾਈ ਜਾਂਦਾ। ਕਹਿੰਦੇ ਇਸੇ ਤਰ੍ਹਾਂ ਜਿਵੇਂ ਇੱਕ ਸ਼ਰਾਬੀ ਨੂੰ ਸ਼ਰਾਬ ਚੰਗੀ ਲੱਗਦੀ ਹੈ, ਉਹ ਜਾ ਕੇ ਬੈਠ ਜਾਂਦਾ, ਉਹਨੂੰ ਵਰਤਾਣ ਵਾਲਾ ਜਿਹੜਾ ਉਹ ਵਰਤਾਈ ਜਾਂਦਾ, ਲਾਲਣ ਜਿਹੜੀ ਹੁੰਦੀ ਹੈ ਉਹ ਵਰਤਾਈ ਜਾਂਦੀ ਹੈ। ਇਸੇ ਤਰ੍ਹਾਂ ਕਹਿੰਦੇ ਸੰਸਾਰੀ ਕਾਰ ਹੈ ਮਾਇਆ ਦੀ, ਇਹ ਮਨ ਜਿਹੜਾ ਇਹ ਮੱਤ ਵਾਲਾ ਬਣ ਕੇ ਉਹਨੂੰ ਪੀਵੀ ਜਾਂਦਾ, ਚੱਖੀ ਜਾਂਦਾ। ਆਪੇ ਰੂਪ ਕਰੇ ਵੋ ਭਾਂਤੀ, ਨਾਨਕ ਬਪੜਾ ਏਵ ਕਹੈ।
ਅਖੀਰਲੀ ਤੁਕ ਹੈ ਸ਼ਬਦ ਦੀ। ਕਹਿੰਦੇ ਉਹ ਇੰਨੇ ਰੂਪ ਹਨ ਉਹਦੇ ਮਾਲਕ ਦੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਆਪੇ ਰੂਪ ਕਰੇ ਬਹੁ ਭਾਂਤੀ। ਕਹਿੰਦੇ ਕਈ ਭਾਂਤ ਦੇ ਉਹ ਰੂਪ ਬਣਾ ਲੈਂਦਾ। ਦੇਖ ਲਓ, ਕਈ ਭਾਂਤ ਦੇ ਉਹਦੇ ਰੂਪ ਹਨ, ਚੰਗੇ ਰੂਪ ਵੀ ਹਨ, ਮਾੜੇ ਰੂਪ ਵੀ ਹਨ। ਮਾੜਿਆਂ ਵਿੱਚੋਂ ਮਾੜਾ ਬਹਿ ਕੇ ਵਰਤਦਾ ਤੇ ਚੰਗਿਆਂ ਦੇ ਵਿੱਚੋਂ ਚੰਗਾ ਸਰੂਪ ਧਾਰਨ ਕਰ ਲੈਂਦਾ। ਭਾਂਤ ਭਾਂਤ ਦੇ ਉਹਦੇ ਸਰੂਪ ਹਨ। ਨਾਨਕ ਬੱਪੜਾ ਕੀਵ ਕਹੇ। ਮਹਾਰਾਜ ਜੀ ਕਹਿੰਦੇ ਮੈਂ ਵਿਚਾਰਾ ਕੀ ਕਰ ਸਕਦਾ। ਨਾਨਕ ਬੱਪੜਾ, ਮਹਾਰਾਜ ਜੀ ਕਹਿੰਦੇ ਮੈਂ ਨਿਮਾਣਾ, ਮੈਂ ਵਿਚਾਰਾ ਦੇਖਦਾ ਰਹਿੰਦਾ ਵਾਂ, ਤੱਕਦਾ ਰਹਿੰਦਾ ਵਾਂ, ਮੇਰੇ ਵੱਸ ਵਿੱਚ ਕੁਝ ਨਹੀਂ ਹੈ ਕਿ ਮੈਂ ਕੁਝ ਕਰ ਸਕਾਂ। ਇਹ ਪਰਮਾਤਮਾ ਦਾ ਹੁਕਮ ਹੈ। ਉਹਦੇ ਕਿੰਨੇ ਭਾਂਤ ਦੇ ਰੂਪ ਹਨ। ਜਿਵੇਂ ਜਿਵੇਂ ਦੀ ਕਿਸੇ ਦੀ ਬਿਰਤੀ ਸੋਝੀ ਹੈ, ਉਵੇਂ ਦਾ ਹੀ ਉਹਦੇ ਵਿੱਚ ਉਹ ਵਰਤ ਰਿਹਾ ਵਰਤਦਾ। ਪਰ ਉਹ ਪਰਮਾਤਮਾ ਹਰੀ ਹੈ, ਪਰ ਉਹ ਸਾਡੀ ਜਿਵੇਂ ਦੀ ਬਿਰਤੀ ਹੈ, ਸੂਝ ਹੈ, ਜਿਵੇਂ ਦੀ ਸਾਡੀ ਬਿਰਤੀ ਟਿੱਕੀ ਹੈ, ਉਵੇਂ ਦਾ ਬਣ ਜਾਂਦਾ। ਉਸੇ ਭਾਂਤ ਦੇ ਰੂਪ ਬਣਾ ਕੇ ਉਹ ਜੀਵਾਂ ਵਿੱਚ ਸ੍ਰਿਸ਼ਟੀ ਨੂੰ ਚਲਾ ਰਿਹਾ, ਵਰਤ ਰਿਹਾ, ਖੇਡ ਖੇਡ ਰਿਹਾ। ਇਹ ਮਾਲਕ ਮਹਾਰਾਜ ਜੀ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਜੀ, ਮੈਂ ਨਾਨਕ ਬੱਪੜਾ, ਨਾਨਕ ਵਿਚਾਰਾ ਕੀ ਕਰ ਸਕਦਾ। ਉਹਦਾ ਹੁਕਮ ਹੈ, ਸ੍ਰਿਸ਼ਟੀ ਨੂੰ ਪਾਲ ਰਿਹਾ, ਦੇਖ ਰੇਖ ਕਰ ਰਿਹਾ। ਇਹ ਅੱਜ ਦੀ ਸ਼ਬਦ ਦੀ ਭਾਈ ਵਿਚਾਰ ਹੈ। ਗੁਰੂ ਨਾਨਕ ਮਹਾਰਾਜ ਜੀ ਦੀ ਬਾਣੀ ਆਸਾ ਰਾਗ ਵਿੱਚ ਚੱਲ ਰਹੀ ਹੈ। ਭਾਈ ਅੱਜ ਜੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਦਿਵਸ ਹਨ। ਅੱਜ ਦੇ ਦਿਨ ਭਾਦਰੋਂ ਸੁਦੀ ਦੂਜ ਵਾਲੇ ਦਿਨ, ਅੱਜ ਦੂਜ ਦਾ ਦਿਨ ਹੈ। ਅੱਜ ਦੇ ਦਿਨ ਮਹਾਰਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਗੋਇੰਦਵਾਲ ਸਾਹਿਬ ਵਿਖੇ। ਸਾਧ ਸੰਗਤ ਜੀਓ, ਪੰਦਰਾਂ ਸੌ ਇਕਿਆਸੀ ਈਸਵੀ ਨੂੰ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਸੋਲਾਂ ਸੌ ਸੰਮਤ ਸੋਲਾਂ ਸੌ ਅਠੱਤੀ ਦੇ ਵਿੱਚ। ਸਾਧ ਸੰਗਤ ਜੀ, ਪੱਚੀ ਸਾਲ ਮਹਾਰਾਜ ਨੇ ਗੁਰਤਾ ਗੱਦੀ ਦੀ ਸੇਵਾ ਸੰਭਾਲ ਕੀਤੀ। ਕੁੱਲ ਉਮਰ ਮਹਾਰਾਜ ਜੀ ਦੀ ਤਰਤਾਲੀ ਸਾਲ ਸੀ, ਕੋਈ ਬਹੁਤੀ ਆਯੂ ਨਹੀਂ ਸੀ। ਤਰਤਾਲੀ ਸਾਲ ਇੱਕ ਮਹੀਨਾ ਪੰਦਰਾਂ ਦਿਨ ਮਹਾਰਾਜ ਗੁਰੂ ਅਰਜਨ ਦੇਵ ਜੀ ਸਰੀਰ ਕਰਕੇ ਦੁਨੀਆ ਵਿੱਚ ਰਹੇ। ਇਹ ਵੱਡੇ ਸੁਪੁੱਤਰ ਸੀ ਗੁਰੂ ਰਾਮਦਾਸ ਮਹਾਰਾਜ ਜੀ ਸੋਢੀ ਸੁਲਤਾਨ ਚੌਥੇ ਪਾਤਸ਼ਾਹ ਜੀ ਦੇ ਛੋਟੇ ਸੁਪੁੱਤਰ, ਵੱਡੇ ਪ੍ਰਿਥੀ ਚੰਦ ਸੀ, ਛੋਟੇ ਗੁਰੂ ਅਰਜਨ ਦੇਵ ਮਹਾਰਾਜ। ਤੇ ਸਾਧ ਸੰਗਤ ਜੀ, ਆਪ ਜਾਣਦੇ ਹੋ ਇਤਿਹਾਸ, ਸਤਿਗੁਰੂ ਜੀ ਕੈਸੇ ਸੁਭਾਅ ਦੇ ਸੀ। ਮਹਾਰਾਜ ਜੀ ਦੇ ਵਿੱਚ ਨਿਮਰਤਾ, ਸਹਿਜ ਸੰਤੋਖ ਸੀ ਤੇ ਉਹਦੇ ਬਰਾਬਰ ਵੱਡਾ ਭਰਾ ਪ੍ਰਿਥੀ ਚੰਦ ਈਰਖਾਵਾਦੀ ਸੀ। ਬਚਪਨ ਤੋਂ ਈਰਖਾ, ਮਨ ਦੇ ਵਿੱਚ ਮਾਇਆ ਦਾ, ਤ੍ਰਿਸ਼ਨਾ ਦਾ ਲੋਭ ਸੀ।
ਤੇ ਲੋਭ ਦੇ ਵਿੱਚ ਹੀ ਫਸਿਆ ਹੋਇਆ। ਦੇਖੋ ਗੁਰੂ ਨਾਨਕ ਗੁਰੂ ਮਹਾਰਾਜ ਜੀ, ਗੁਰੂ ਅਰਜਨ ਦੇਵ ਜੀ ਦੇ ਪਿਤਾ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ ਗੁਰਤਾ ਗੱਦੀ ਤੋਂ ਪਹਿਲਾਂ ਦੋ ਸਾਲ ਮਹਾਰਾਜ ਜੀ ਦੀ ਡਿਊਟੀ ਲਾਈ, ਕਿਉਂਕਿ ਜਦੋਂ ਵੱਡਾ ਭਰਾ ਤਾਇਆ ਜੀ ਦਾ ਪੁੱਤਰ ਮਹਾਰਾਜ ਜੀ ਦੇ ਕੋਲ ਆਏ, ਸਤਿਗੁਰਾਂ ਨੂੰ ਆਣ ਕੇ ਚਿੱਠੀ ਪੱਤਰਕਾ ਦਿੱਤੀ, ਵਿਆਹ ਦਾ ਸ਼ਗਨਾਂ ਦਾ ਕਾਰਡ। ਹੁਣ ਆਪਾਂ ਜਿਵੇਂ ਦੇਣ ਜਾਂਦੇ ਆ ਨਾ, ਗੰਢ ਲੈ ਕੇ ਆਏ ਵਿਆਹ ਦੀ ਕਿ ਮੇਰੇ ਘਰ ਵਿਆਹ ਹੈ। ਸਤ ਮਹਾਰਾਜ ਜੀ ਨੂੰ ਸ਼ਗਨਾਂ ਦਾ ਕਾਰਡ ਲੈ ਕੇ, ਗੰਢ ਲੈ ਕੇ ਪਹੁੰਚੇ ਕਿ ਸਤਿਗੁਰੂ ਜੀ ਤੁਸੀਂ ਵਿਆਹ ਤੇ ਪਹੁੰਚਣਾ, ਭਰਾ ਸਨ। ਤੇ ਮਹਾਰਾਜ ਜੀ ਹੱਸ ਪਏ, ਕਹਿੰਦੇ ਭਰਾਤਾ ਜੀ ਸਾਡੇ ਕੋਲ ਇੰਨਾ ਸਮਾਂ ਨਹੀਂ ਹੈ, ਗੁਰੂ ਘਰ ਦੀ ਕਾਰ ਸੇਵਾ ਕੰਮ ਬਹੁਤ ਜ਼ਿਆਦੇ ਹਨ, ਬਾਕੀ ਕਰਨ ਵਾਲੇ ਕੰਮ, ਕਿਉਂਕਿ ਤੁਸੀਂ ਐ ਕਰੋ ਸਾਡੇ ਸੁਪੁੱਤਰ ਨੂੰ ਲੈ ਜਾਵੋ, ਇਹ ਤੁਹਾਡੇ ਨਾਲ ਕਾਰ ਵਿਹਾਰ ਵਿਆਹ ਦੀ ਸਾਰੇ ਕੰਮ ਕਰਾਉਣਗੇ। ਤੇ ਉਸੇ ਤਰ੍ਹਾਂ ਹੀ ਪ੍ਰਿਥੀ ਚੰਦ ਨੂੰ ਬੁਲਾਇਆ ਮਹਾਰਾਜ ਨੇ। ਪ੍ਰਿਥੀ ਚੰਦ ਨੂੰ ਜਦੋਂ ਕਿਹਾ ਸਤਿਗੁਰਾਂ ਨੇ, ਪ੍ਰਿਥੀ ਜੀ ਤੁਸੀਂ ਤਾਇਆ ਜੀ ਦੇ ਨਾਲ ਜਾਓ, ਵਿਆਹ ਦੇ ਵਿੱਚ ਕੰਮ ਕਾਰ ਕਰਾਓ, ਸਾਰਾ ਕਾਰ ਵਿਹਾਰ ਕਰਾਉਣਾ, ਬਾਅਦ ਚ ਪਰਿਵਾਰ ਵੀ ਆ ਜਾਵੇਗਾ। ਤੇ ਪ੍ਰਿਥੀ ਚੰਦ ਦੇ ਮਨ ਵਿੱਚ ਲਾਲਚ ਲੋਭ ਬਹੁਤ ਜ਼ਿਆਦਾ ਸੀ, ਕਿਉਂਕਿ ਸਾਰੀ ਕਾਰ ਸੇਵਾ ਜਿਹੜਾ ਕੰਮਕਾਰ ਸੀ ਗੁਰੂ ਘਰ ਦੀ ਲੈਣ ਦੇਣ ਸੀ ਪ੍ਰਿਥੀ ਚੰਦ ਦੇ ਹੱਥ ਵਿੱਚ ਸੀ। ਤੇ ਪ੍ਰਿਥੀ ਚੰਦ ਨੇ ਲੋਭ ਕੀਤਾ ਕਿ ਮੈਂ ਕਿਤੇ ਚਲਾ ਜਾਵਾਂ, ਪਿੱਛੋਂ ਸਾਡੇ ਪਿਤਾ ਜੀ ਗੁਰੂ ਛੋਟੇ ਭਰਾ ਨੂੰ ਗੁਰਤਾ ਗੱਦੀ ਨਾ ਬਖਸ਼ ਦੇਣ। ਤੇ ਨਾ ਕਰਤੀ, ਕਹਿੰਦੇ ਮਹਾਰਾਜ ਜੀ ਜੇ ਮੈਂ ਜਾਵਾਂਗਾ ਗੁਰੂ ਘਰ ਦੀ ਕਾਰ ਸੇਵਾ ਦੂਰ ਦਰੇੜੇ ਤੋਂ ਸੰਗਤਾਂ ਲੈ ਕੇ ਜੋ ਕਾਰ ਵਿਹਾਰ ਜੋ ਜੋ ਸਮਾਨ ਲੈਂਦੀਆਂ ਨੇ ਉਹ ਕੌਣ ਸਾਂਭੇਗਾ? ਕਾਰ ਸੇਵਾ ਦਾ ਕੰਮ ਜਿੰਨਾ ਉਹ ਸਾਡੇ ਸਿਰ ਤੇ ਆ ਉਹ ਖੜ ਜਾਵੇਗਾ। ਬਹਾਨਾ ਬਣਾ ਕੇ ਮਹਾਰਾਜ ਜੀ ਨੂੰ ਜਵਾਬ ਦੇਤਾ। ਤੇ ਦੂਜਾ ਸਪੁੱਤਰ ਗੁਰੂ ਅਰਜਨ ਦੇਵ ਮਹਾਰਾਜ ਜੀ ਛੋਟੇ ਸਪੁੱਤਰ ਸਨ। ਫਿਰ ਮਹਾਰਾਜ ਜੀ ਨੇ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਬੁਲਾਇਆ, ਕਹਿੰਦੇ ਅਰਜਨ ਜੀ ਤੁਸੀਂ ਜਾਓ ਤਾਇਆ ਜੀ ਨਾਲ, ਇਹਨਾਂ ਦੇ ਘਰ ਸ਼ਾਦੀ ਹੈ, ਵਿਆਹ ਦਾ ਕੰਮ ਹੈ, ਸਗਨਾਂ ਦਾ ਤੁਸੀਂ ਨਾਲ ਜਾ ਕੇ ਕਰਾਓ, ਪਰ ਜਿੰਨਾ ਚਿਰ ਅਸੀਂ ਸੱਦਾ ਪੱਤਰ ਨਾ ਭੇਜੀਏ ਤੁਸੀਂ ਵਾਪਸ ਨਹੀਂ ਆਉਣਾ। ਵਿਆਹ ਦਾ ਕਾਰਜ ਕਰਕੇ ਬਾਅਦ ਵਿੱਚ ਉੱਥੇ ਹੀ ਲਾਹੌਰ ਠਹਿਰ ਜਾਣਾ, ਉੱਥੇ ਹੀ ਗੁਰੂ ਘਰ ਦਾ ਪ੍ਰਚਾਰ ਕਰਨਾ, ਉੱਥੇ ਹੀ ਪ੍ਰਚਾਰ ਕਰਨਾ, ਸੰਗਤਾਂ ਸੰਗਤਾਂ ਨੂੰ ਜੋੜਨਾ। ਜਦੋਂ ਅਸੀਂ ਬੁਲਾਵਾਂਗੇ, ਚਿੱਠੀ ਪੱਤਰਕਾ ਭੇਜਾਂਗੇ, ਸੁਨੇਹਾ ਭੇਜਾਂਗੇ, ਉਸ ਵੇਲੇ ਵਾਪਸ ਆਉਣਾ, ਪਹਿਲੋਂ ਨਹੀਂ ਆਉਣਾ। ਤੇ ਮਹਾਰਾਜ ਜੀ ਦੇਖੋ ਬਹੁਤ ਮਹਾਰਾਜ ਜੀ ਨੂੰ ਸਤਿਕਾਰ ਦਿੰਦੇ ਸੀ, ਪਿਤਾ ਜੀ ਨਹੀਂ ਸੀ, ਗੁਰੂ ਸਮਝਦੇ ਸੀ। ਕਹਿੰਦੇ ਸੱਤ ਬਚਨ ਗੁਰੂ ਸਾਹਿਬ ਜੀ ਮਹਾਰਾਜ ਨੂੰ ਕਿਹਾ, ਕਹਿੰਦੇ ਪਿਤਾ ਜੀ ਸੱਤ ਬਚਨ ਜਿਵੇਂ ਤੁਸੀਂ ਤੁਹਾਨੂੰ ਚੰਗਾ ਲੱਗਦਾ ਠੀਕ ਹੈ, ਅਸੀਂ ਚੱਲਦੇ ਹਾਂ।
ਤੇ ਮਹਾਰਾਜ ਜੀ ਨੂੰ ਸੱਤ ਬਚਨ ਕਹਿ ਕੇ, ਕਹਿਆ ਮੰਨ ਕੇ, ਸਤਿਗੁਰੂ ਜੀ ਦੇ ਬਚਨ ਮੰਨ ਕੇ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੋ ਸਾਲ ਤੋਂ ਉੱਪਰ ਸਮਾਂ ਬੀਤ ਗਿਆ, ਲਾਹੌਰ ਦੇ ਵਿੱਚ ਹੀ ਰਹੇ, ਵਿਆਹ ਸ਼ਾਦੀ ਵੀ ਹੋਈ ਤੇ ਸਾਧ ਸੰਗਤ ਜੀ ਉੱਥੇ ਨਾਲ ਨਾਲ ਧਰਮ ਦਾ ਪ੍ਰਚਾਰ ਸਤਿਗੁਰੂ ਜੀ ਕਰਦੇ ਰਹੇ। ਇੰਨਾ ਸਮਾਂ ਲੰਘ ਗਿਆ, ਮਨ ਦੇ ਵਿੱਚ ਸ਼ੌਂਕ, ਮਨ ਦੇ ਵਿੱਚ ਤਾਂਘ, ਪ੍ਰੇਮ ਇੰਨਾ ਵੱਧ ਗਿਆ ਦਰਸ਼ਨਾਂ ਦਾ ਤੇ ਮਾਰ ਰੋਜ਼ ਚੇਤਾ ਕਰਦਿਆਂ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਕਿਤੇ ਮਹਾਰਾਜ ਨੂੰ ਭੁੱਲ ਹੀ ਨਾ ਗਿਆ ਹੋਵੇ। ਰੋਜ਼ ਚੇਤਾ ਕਰਦੇ ਹਨ ਕਿ ਦਰਸ਼ਨ ਕਰਨ ਨੂੰ ਬੜਾ ਚਿੱਤ ਕਰਦਾ, ਮਹਾਰਾਜ ਬੁਲਾ ਲਓ। ਤੇ ਹਾਂ, ਜਦੋਂ ਬਹੁਤ ਜ਼ਿਆਦਾ ਮਨ ਦੇ ਵਿੱਚ ਛੱਲ ਵੱਧ ਗਈ ਪ੍ਰੇਮ ਦੀ, ਫਿਰ ਮਹਾਰਾਜ ਜੀ ਚਿੱਠੀ ਲਿਖਦੇ ਹਨ, ਸ਼ਬਦ ਲਿਖਦੇ ਹਨ, ਚਿੱਠੀ ਲਿਖਦੇ ਹਨ। ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤਰ ਕੀ ਨਿਆਈ, ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਪਹਿਲੀ ਚਿੱਠੀ ਸੀ ਇਹ ਸੰਤ ਦੀ। ਪਹਿਲਾ ਸ਼ਬਦ ਲਿਖ ਕੇ ਕਿਸੇ ਸਿੰਘ ਨੂੰ, ਸਿੱਖ ਨੂੰ ਭੇਜਦੇ ਹਨ ਸਤਿਗੁਰੂ ਜੀ, ਕਹਿੰਦੇ ਜਾ ਕੇ ਪਿਤਾ ਜੀ ਨੂੰ ਇਹ ਪੱਤਰਕਾ ਦੇਵੋ, ਸਾਨੂੰ ਬੁਲਾ ਲੈਣ। ਉਹ ਚਿੱਠੀ ਪੱਤਰ ਰਸਤੇ 'ਚ ਹੀ ਖੋਲ ਇਹ ਭਰਾ ਮਿਲ ਜਾਂਦਾ ਵੱਡਾ ਪ੍ਰਿਥੀ ਚੰਦ ਜੀ, ਉਹ ਜਦੋਂ ਪਹੁੰਚਦਾ ਸੇਵਾਦਾਰ, ਉਹ ਚਿੱਠੀ ਉਹਦੇ ਚੋਂ ਰਸਤੇ 'ਚ ਹੀ ਲੈ ਲੈਂਦੇ ਹਨ। ਉਹਨਾਂ ਨੂੰ ਪਤਾ ਸੀ ਕਿ ਜੇ ਗੁਰੂ ਮਹਾਰਾਜ ਕੋਲ ਚਿੱਠੀ ਗਈ, ਮਹਾਰਾਜ ਨੇ ਵਾਪਸ ਬੁਲਾ ਲੈਣਾ, ਤੇ ਵਾਪਸ ਬੁਲਾ ਲਏ ਤੇ ਮਹਾਰਾਜ ਨੇ ਗੁਰਤਾ ਗੱਦੀ ਇਹਨਾਂ ਨੂੰ ਬਖਸ਼ ਦੇਣੀ। ਤੇ ਫਿਰ ਉਹ ਚਿੱਠੀ ਲੁਕੋ ਦਿੱਤੀ, ਜੇਬ ਵਿੱਚ ਪਾ ਕੇ ਰੱਖ ਲਈ। ਫਿਰ ਦੂਜੀ ਵਾਰੀ ਬਹੁਤ ਸਮਾਂ ਮਹਾਰਾਜ ਜੀ ਉਡੀਕਦੇ ਰਹੇ, ਫਿਰ ਮਹਾਰਾਜ ਜੀ ਦੂਜੀ ਚਿੱਠੀ ਲਿਖਦੇ ਹਨ, ਤੇਰਾ ਮੁਖ ਸੁਹਾਵਾ ਜੀਵੋ ਸਹਿਜ ਧੁਨ ਬਾਣੀ। ਅਗਲਾ ਬੰਦ ਜਿਹੜਾ ਸ਼ਬਦ ਦਾ ਉਹ ਲਿਖ ਕੇ ਭੇਜਦੇ ਹਨ। ਫਿਰ ਸੇਵਾਦਾਰ ਹੁੰਦਾ, ਫਿਰ ਰਸਤੇ ਦੇ ਵਿੱਚ ਪ੍ਰਿਥੀ ਚੰਦ ਮਿਲ ਜਾਂਦਾ, ਉਹ ਰਸਤੇ ਵਿੱਚ ਹੀ ਰੋਕ ਕੇ ਕਹਿੰਦਾ, ਲੈ ਮੈਨੂੰ ਚਿੱਠੀ ਫੜਾ, ਤੂੰ ਜਾ, ਮਹਾਰਾਜ ਨੂੰ ਆਪ ਹੀ ਦੇ ਦੇਵਾਂਗਾ। ਬੜਾ ਕਹਿੰਦਾ ਸੇਵਾਦਾਰ ਕਿ ਮਹਾਰਾਜ ਦੇ ਦਰਸ਼ਨ ਕਰ ਲਾਂ, ਸਤਿਗੁਰੂ ਨੂੰ ਮਿਲ ਕੇ ਜਾਵਾਂ, ਪਰ ਇਹ ਜਾਣ ਨਹੀਂ ਦਿੰਦਾ, ਬਹਾਨੇ ਬਣਾ ਕੇ ਉਹ ਸੇਵਾਦਾਰ ਨੂੰ ਵਾਪਸ ਮੋੜ ਦਿੰਦਾ। ਉਹ ਵੀ ਚਿੱਠੀ ਆਪਣੀ ਜੇਬ ਵਿੱਚ ਪਾ ਕੇ, ਕਿੱਸੇ ਵਿੱਚ ਪਾ ਕੇ ਰੱਖ ਲੈਂਦਾ। ਤੇ ਫਿਰ ਮਹਾਰਾਜ ਜੀ ਉਡੀਕਦੇ ਰਹਿੰਦੇ ਨੇ, ਪੁੱਛਦੇ ਹਨ, ਕਹਿੰਦੇ ਮਹਾਰਾਜ ਜੀ ਚਿੱਠੀ ਤਾਂ ਫੜਾਏ ਆ, ਪਰ ਤੁਹਾਡੇ ਵੱਡੇ ਭਰਾ ਪ੍ਰਿਥੀ ਚੰਦ ਨੇ ਫੜ ਲਈ ਸੀ ਰਸਤੇ 'ਚ। ਤੇ ਮਹਾਰਾਜ ਜੀ ਸਮਝ ਜਾਂਦੇ ਹਨ। ਫਿਰ ਤੀਜਾ ਬੰਦ ਮਹਾਰਾਜ ਜੀ ਉਚਾਰਨ ਕਰਦੇ ਹਨ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੁੰਦਾ, ਹੁਣ ਕਦ ਮਿਲੀਏ ਗੁਰ ਭਗਵੰਤਾ, ਰਹਿਣ ਨਾ ਆਵੈ ਨੀਂਦ ਨਾ ਆਵੇ ਰਹਿਣ ਵਿਹਾਵੇ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਇਹ ਸ਼ਬਦ ਦਾ ਤੀਜਾ ਬੰਦ ਸੀ। ਤੀਜੀ ਚਿੱਠੀ ਜਿਹੜੀ ਹੈ ਉਹ ਫਿਰ ਮਹਾਰਾਜ ਜੀ ਨੂੰ ਜਾ ਕੇ ਮਿਲਦੀ ਹੈ। ਤੀਜੀ ਵਾਰੀ ਜਦੋਂ ਸੇਵਾਦਾਰ ਹੁੰਦਾ, ਪੱਕਿਆਂ ਕਰਦੇ ਹਨ ਮਹਾਰਾਜ, ਕਹਿੰਦੇ ਭਾਈ ਹੁਣ ਚਿੱਠੀ ਕਿਸੇ ਨੂੰ ਨਹੀਂ ਫੜਾਣੀ, ਕੋਈ ਵੀ ਸੇਵਾਦਾਰ ਮਿਲੇ ਮਹਾਰਾਜ ਨੂੰ ਚਿੱਠੀ ਫੜਾਣੀ ਹੈ ਸਤਿਗੁਰਾਂ ਨੂੰ। ਫਿਰ ਉਹ ਸੇਵਾਦਾਰ ਹੁੰਦਾ, ਦੇਖਦੇ ਆਲੇ ਦੁਆਲੇ ਦੇਖ ਕੇ ਬੜੇ ਧਿਆਨ ਦੇ ਨਾਲ ਸਤਿਗੁਰੂ ਜੀ ਨੂੰ ਉਹ ਜਾ ਕੇ ਚਿੱਠੀ ਫੜਾਉਂਦਾ। ਜਿਸ ਵੇਲੇ ਚਿੱਠੀ ਮਹਾਰਾਜ ਪੜ੍ਹਦੇ ਹਨ ਤੇ ਮਹਾਰਾਜ ਨੂੰ ਪਤਾ ਲੱਗ ਜਾਂਦਾ, ਕਿਉਂਕਿ ਜਾਨੀ ਜਾਣ ਸੀ ਮਹਾਰਾਜ।
ਤੇ ਸਤਿਗੁਰੂ ਜੀ ਨੂੰ ਜਦੋਂ ਸ਼ਬਦ ਪੜ੍ਹਦੇ ਹਨ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੁੰਦਾ, ਹੁਣ ਕਦ ਮਿਲੀਏ ਪ੍ਰੈ ਤੁਧ ਭਗਵੰਤਾ। ਇਹ ਸ਼ਬਦ ਪੜ੍ਹਦਾ ਸਿੰਘ ਸਤਿਗੁਰੂ ਜੀ ਸੁਣਦੇ ਹਨ ਤੇ ਮਹਾਰਾਜ ਜੀ ਬੜਾ ਹੀ ਮਨ ਦੇ ਵਿੱਚ ਸਤਿਗੁਰੂ ਦੇ ਵਿਰਾਗ ਹੁੰਦਾ ਕਿ ਇੰਨੇ ਸਤ ਸ਼ਬਦ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਸੀ, ਬੜਾ ਪ੍ਰੇਮ ਕਰਦੇ ਸੀ ਮਹਾਰਾਜ, ਤੇ ਮਨ ਦੇ ਵਿੱਚ ਬਹੁਤ ਹੀ ਚਾਅ ਉੱਠਦਾ ਸਤਿਗੁਰੂ ਦੇ। ਉਸੇ ਵੇਲੇ ਸਾਧ ਸੰਗਤ ਜੀ ਡਿਊਟੀ ਲਾਉਂਦੇ ਨੇ ਭਾਈ ਗੁਰਦਾਸ ਬਾਬਾ ਬੁੱਢਾ ਜੀ ਦੀ, ਕਹਿੰਦੇ ਭਾਈ ਸਾਹਿਬ ਜੀ ਜਾ ਕੇ ਸਾਹਿਬਜ਼ਾਦੇ ਨੂੰ ਆਪ ਲੈ ਕੇ ਆਓ। ਫਿਰ ਘੋੜੇ ਤੇ ਚੜ੍ਹ ਕੇ ਸਿੰਘਾਂ ਦੇ ਨਾਲ ਬਾਬਾ ਬੁੱਢਾ ਜੀ ਜਾ ਕੇ ਸਤਿਗੁਰਾਂ ਨੂੰ ਲੈ ਕੇ ਆਉਂਦੇ ਹਨ, ਲਾਹੌਰ ਤੋਂ ਵਾਪਸ ਲੈ ਕੇ ਆਉਂਦੇ ਹਨ। ਜਦੋਂ ਮਹਾਰਾਜ ਜੀ ਦੇ ਚਰਨਾਂ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਉਂਦੇ ਹਨ, ਦਰਸ਼ਨ ਕਰਦੇ ਹਨ, ਪੈਰਾਂ ਤੇ ਸਿਰ ਰੱਖ ਕੇ, ਮਸਤਕ ਰੱਖ ਕੇ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਹਨ। ਤੇ ਇੰਨਾ ਪ੍ਰੇਮ ਸੀ ਮਨ ਦੇ ਵਿੱਚ, ਤਾ ਸੀ, ਤਾਂਘ ਸੀ ਦਰਸ਼ਨਾਂ ਦੀ, ਅੱਖਾਂ ਦੇ ਵਿੱਚੋਂ ਪ੍ਰੇਮ ਦੇ ਹੰਝੂ ਵਗਦੇ ਹਨ ਤੇ ਮਹਾਰਾਜ ਜੀ ਗਲ ਦੇ ਨਾਲ ਘੁੱਟ ਕੇ ਲਾਉਂਦੇ ਹਨ ਤੇ ਫਿਰ ਉਹ ਸਾਰਾ ਹਾਲ ਸਾਹਮਣੇ ਹੁੰਦਾ। ਮਹਾਰਾਜ ਜੀ ਕਹਿੰਦੇ ਸਾਹਿਬਜ਼ਾਦੇ ਨੂੰ ਬੁਲਾਇਆ ਜਾਵੇ ਪ੍ਰਿਥੀ ਚੰਦ ਜੀ ਨੂੰ, ਉਹ ਦੋ ਚਿੱਠੀਆਂ ਕਿੱਥੇ ਗਈਆਂ ਹਨ? ਮਹਾਰਾਜ ਜੀ ਨੇ ਸਾਰਾ ਦੱਸਿਆ ਕਿ ਮਹਾਰਾਜ ਜੀ ਬੜੇ ਚਿਰ ਦੇ ਵਿਆਕੁਲ ਸੀ, ਅਸੀਂ ਦੋ ਚਿੱਠੀਆਂ ਪਹਿਲੋਂ ਵੀ ਭੇਜੀਆਂ ਸ਼ਬਦ ਲਿਖ ਕੇ, ਪਰ ਉਹ ਤੁਹਾਨੂੰ ਮਿਲੀਆਂ ਨਹੀਂ। ਤੇ ਮਹਾਰਾਜ ਜੀ ਨੂੰ ਪਤਾ ਲੱਗ ਜਾਂਦਾ, ਸਾਰੀ ਸੰਗਤ ਦੇ ਸਾਹਮਣੇ ਪ੍ਰਿਥੀ ਚੰਦ ਨੂੰ ਬੁਲਾ ਕੇ ਕਹਿੰਦੇ ਹਨ ਮਹਾਰਾਜ, ਕਹਿੰਦੇ ਭਾਈ ਜਿਹੜੀਆਂ ਦੋ ਚਿੱਠੀਆਂ ਕਿੱਸੇ ਵਿੱਚ ਸਾਂਭੀਆਂ ਹਨ, ਪਹਿਲੋਂ ਵੈਸੇ ਪੁੱਛਦੇ ਹਨ ਮਹਾਰਾਜ ਪ੍ਰਿਥੀ ਚੰਦ ਜੀ ਉਹ ਚਿੱਠੀਆਂ ਕਿੱਥੇ ਹਨ? ਪ੍ਰਿਥੀ ਚੰਦ ਮੁੱਕਰ ਜਾਂਦਾ, ਕਹਿੰਦੇ ਮਹਾਰਾਜ ਜੀ ਕੋਈ ਚਿੱਠੀ ਨਹੀਂ ਆਈ ਮੇਰੇ ਪਾਸ, ਕੋਈ ਚਿੱਠੀ ਨਹੀਂ, ਕੁਝ ਨਹੀਂ ਹੈ। ਤੇ ਮਹਾਰਾਜ ਜੀ ਕਹਿੰਦੇ ਫਿਰ ਸਿੰਘ ਨੂੰ ਭੇਜਦੇ ਹਨ, ਕਹਿੰਦੇ ਭਾਈ ਸਿੱਖਾ ਜਾ ਕੇ ਇਹਦੇ ਕਮਰੇ ਵਿੱਚ ਇੱਕ ਚੋਲਾ ਟੰਗਿਆ, ਇਹਦੇ ਵਸਤਰ ਟੰਗੇ ਹਨ, ਉਹਦੇ ਵਿੱਚ ਦੋ ਚਿੱਠੀਆਂ ਪਈਆਂ ਨੇ, ਜਾ ਕੇ ਲੈ ਕੇ ਆਓ। ਸਤਿਗੁਰੂ ਜੀ ਜਾਨੀ ਜਾਣ ਸੀ। ਫਿਰ ਸਿੰਘ ਜਾਂਦਾ ਜਾ ਕੇ ਵਸਤਰਾਂ ਦੇ ਵਿੱਚੋਂ ਚਿੱਠੀਆਂ ਕੱਢ ਕੇ ਲੈ ਕੇ ਆਉਂਦਾ। ਉਸ ਦੋ ਤਿੰਨੇ ਚਿੱਠੀਆਂ ਮਹਾਰਾਜ ਜੀ ਸੰਗਤ ਦੇ ਸਾਹਮਣੇ ਪੜ੍ਹਦੇ ਹਨ। ਉਹ ਸ਼ਬਦ ਸੁਭਾਇਮਾਨ ਹੈ ਮਹਾਰਾਜ ਜੀ ਦਾ, ਉਹ ਤਿੰਨੇ ਚਿੱਠੀਆਂ ਪੜ੍ਹਦੇ ਹਨ ਤੇ ਮਹਾਰਾਜ ਜੀ ਕਹਿੰਦੇ ਸਾਹਿਬਜ਼ਾਦੇ ਨੂੰ ਪਿਆਰ ਕਰਦੇ ਨੇ, ਗੁਰੂ ਅਰਜਨ ਦੇਵ ਮਹਾਰਾਜ ਨੂੰ ਕਹਿੰਦੇ ਨੇ ਭਾਈ ਇੱਕ ਬੰਦ ਬਾਕੀ ਹੈ ਚਿੱਠੀ ਦਾ, ਉਹ ਵੀ ਮੁਖ ਦੇ ਵਿੱਚੋਂ ਸ਼ਬਦ ਪੜ੍ਹੋ। ਤੇ ਫਿਰ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਅਖੀਰਲਾ ਬੰਦ ਮਹਾਰਾਜ ਦੇ ਸਾਹਮਣੇ ਪੜ੍ਹਦੇ ਹਨ। ਭਾਗ ਹੋਵਾ ਗੁਰ ਸੰਤ ਮਿਲਾਇਆ, ਪ੍ਰਭ ਬਨਾਸੀ ਘਰ ਮੈਂ ਪਾਇਆ। ਮਹਾਰਾਜ ਜੀ ਕਹਿੰਦੇ ਵੱਡੇ ਭਾਗ ਜਾਗੇ ਹਨ, ਸਤਿਗੁਰੂ ਦੇ ਸਾਨੂੰ ਦਰਸ਼ਨ ਹੋਏ ਹਨ। ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਗੁਰਾਂ ਦੇ ਸਾਨੂੰ ਦਰਸ਼ਨ ਹੋ ਗਏ। ਸਾਡੀ ਸਾਨੂੰ ਦਰਸ਼ਨਾਂ ਦੀ ਵੱਡੀ ਤਾਂਘ ਸੀ, ਮਨ ਦੇ ਵਿੱਚ ਵਿਆਕੁਲਤਾ ਸੀ ਕਿ ਦਰਸ਼ਨ ਹੋਣ। ਸਤਿਗੁਰੂ ਜੀ ਇੰਨੇ ਪ੍ਰਸੰਨ ਹੁੰਦੇ ਹਨ। ਅੱਜ ਦਾ ਇਹ ਦਿਨ ਭਾਗਾਂ ਵਾਲਾ। ਮਹਾਰਾਜ ਜੀ ਨੇ ਦੇਰੀ ਨਹੀਂ ਕੀਤੀ, ਕਹਿੰਦੇ ਫਟਾਫਟ ਭਾਈ ਬੁੱਢਾ ਜੀ ਨੂੰ ਹੁਕਮ ਕੀਤਾ, ਕਹਿੰਦੇ ਬਾਬਾ ਜੀ ਜਾ ਕੇ ਥਾਲ ਅਤੇ ਚੰਦਨ ਦਾ ਟਿੱਕਾ ਲੈ ਕੇ ਆਓ। ਪੰਜ ਪੈਸੇ ਨਾਰੀਅਲ ਰੱਖ ਕੇ ਸਾਹਿਬਜ਼ਾਦੇ ਨੂੰ ਗੁਰਤਾ ਗੱਦੀ ਬਖਸ਼ਤੀ। ਇਹ ਛੋਟੇ ਸਾਹਿਬਜ਼ਾਦੇ ਸੀ ਮਹਾਰਾਜ ਦੇ। ਗੁਰਤਾ ਗੱਦੀ ਦਾ ਤਿਲਕ ਲਗਾਇਆ। ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਪੰਦਰਾਂ ਸੌ ਇਕਿਆਸੀ ਦੇ ਵਿੱਚ ਅੱਜ ਦੇ ਦਿਨ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਦੇਖੋ ਉਹਨਾਂ ਨੇ ਵੱਡੇ ਕਾਰਜ ਕੀਤੇ, ਕੰਮ ਕੀਤੇ। ਸਾਹਿਬ ਜੀ ਨੇ ਕੱਲ ਸੁਣਿਆ ਹੀ ਹੈ, ਬਾਣੀ ਇਕੱਤਰ ਕੀਤੀ, ਲਿਖਵਾਈ ਕਰਾਈ, ਸ੍ਰੀ ਹਰਿਮੰਦਰ ਸਾਹਿਬ ਜੀ ਦੀ ਕਾਰ ਸੇਵਾ ਪੂਰਨ ਕਰਾਈ। ਇੰਨੇ ਕਾਰਜ ਮਹਾਰਾਜ ਜੀ ਕਰਕੇ ਦੇਖੋ ਬਿਆਲੀ ਤਰਤਾਲੀ ਸਾਲ ਇੱਕ ਮਹੀਨਾ ਪੰਦਰਾਂ ਦਿਨ ਦੀ ਆਯੂ ਭੋਗ ਕੇ ਜੋਤੀ ਜੋਤ ਸਮਾਏ ਸੀ। ਉਹਨਾਂ ਦੀ ਵੱਡੀ ਕਮਾਈ ਹੈ ਮਹਾਰਾਜ ਦੀ। ਸਤ ਭਾਈ ਸਤਿਗੁਰੂ ਜੀ ਦੇ ਪਰਥਾਏ ਭੱਟ ਕਹਿੰਦੇ ਹਨ, ਸਤਿਗੁਰੂ ਜੀ ਤਖਤ ਬੈਠਾ ਅਰਜਨ ਗੁਰੂ ਸਤਿਗੁਰ ਕਾ ਖੀਵੈ ਚੰਦੋਵਾ, ਆਪੇ ਪੱਟੀ ਕਲਮ ਆਪ ਆਪ ਲਿਖਣ ਹਾਰਾ ਹੋਵਾ। ਇਹ ਸ਼ਬਦ ਭੱਟ ਸੋਭਾ ਵਿੱਚ ਗਾਉਂਦੇ ਹਨ, ਸਤਿਗੁਰੂ ਜੀ ਦੀ ਸੋਭਾ ਕਰਦੇ ਹਨ। ਇਹ ਭਾਈ ਅੱਜ ਦੇ ਅੱਜ ਦੀ ਵਿਚਾਰ ਹੈ। ਅੱਜ ਸਤਿਗੁਰਾਂ ਦਾ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਹਾੜਾ, ਕੱਲ ਨੂੰ ਛੇ ਤਰੀਕ ਨੂੰ ਚੌਥੇ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਨ ਹੈ, ਕਿਉਂਕਿ ਚੌਥੇ ਪਾਤਸ਼ਾਹ ਜੀ ਨਾਲ ਜੋਤੀ ਜੋਤ ਸਮਾਏ, ਉਹ ਦਿਹਾੜਾ ਕੱਲ ਸੁਣਾਇਆ ਜਾਵੇਗਾ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਅਤੇ ਕਥਾ ਵਿਚਾਰ ਕਰਦੇ ਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।